ਇਹਦੀ ਤਾਂ ਤੇਲ ਪਈ ਪਈ ਆ ਉੱਥੇ, ਤੇਲ ਚ ਭਿਉਂ ਦੇਗਾ ਸਾਰੀ ਮੈਨੂੰ।
ਮੈਂ ਤਾਂ ਕੰਜਰ ਦੀ ਉਬਲਿਆ ਫਿਰਦਾ, ਅੱਜ ਬਣਾ ਦੇ ਕੰਮ, ਮੌਕਾ ਹੈ।
ਤੇ
ਹੁਣ ਉਹ ਠੀਕ ਹੈ।
ਚੱਲ ਬੱਸ ਕਰ।
ਬਸ।
ਮੀਂਹ ਪੈ ਕੇ ਹਟ ਗਿਆ ਕੱਲ, ਬਾਲਣ ਕਰਨੀ ਇੰਨੀ ਔਖਾ ਸੀ ਕਹਿ ਨਾ ਸਿਲੰਡਰ ਆ ਜਿਹੜਾ ਮੈਨੂੰ ਮੱਘਰ ਮਿਲ ਜੇ, ਉਹ ਤੋਂ ਲੈ ਲਾ ਪੈਸੇ ਚਾਰ। ਆਹ ਵੀ ਜਾਊਂਗੀ ਟੋਟੇ ਜਿਹੇ ਇਕੱਠੇ ਕਰਕੇ, ਕੁੜੇ ਹੈ ਹੀ ਨਹੀਂ ਤੇਰਾ ਤਾਂ ਰੋਟੀ ਪੱਕ ਜੂਗੀ। ਅੱਜ ਮੱਘਰ ਵੀ ਨਹੀਂ ਦੀਂਦਾ ਖੇਤ, ਉਸੇ ਨੂੰ ਪੁੱਛਣਾ ਦੋ ਪੈਸੇ ਦੇ ਦੇ ਦੇ। ਉਹ ਆਪ ਚੱਸ ਕਰਦਾ ਪਹਿਲਾਂ ਵੀ ਮੇਰਾ ਕੰਮ ਕਰ, ਉਹਨੂੰ ਆ ਡੱਗ ਜਿਹੀਆਂ ਲੱਗੀ ਰਹਿੰਦੀ ਐ ਫਿਰ ਖੜਾ ਨਹੀਂ ਸਰਦਾ।
ਉਹ ਕਿਹੜੀ ਐ?
ਓਏ ਆ ਜਾ ਵੀ ਮੱਘਰਾ।
ਉਹ ਕਿਹੜੀ ਐ? ਤੂੰ ਦਿਨ ਦਿਹਾੜੇ ਚਿੰਬੜੀ ਪਈ ਐ।
ਉਹ ਮੈਂ ਤਾਂ ਕੱਦੂ ਦੀ ਨੂੰਹ ਆ।
ਇੱਥੇ ਕੀ ਕਰਦੀ ਐ ਫਿਰ ਆਹ?
ਤੇ ਸਿਆਪਾ ਕਰਦੀ ਆ ਵੀ ਜਾਨ ਦਾ।
ਜਿਵੇਂ ਮੈਂ ਕੰਜਰ ਦੀ ਸਿਲੰਡਰ ਭਰਾ ਦੂੰਗਾ।
ਉਹ ਸਿਲੰਡਰ ਮੈਂ ਤਾਂ ਆਈ ਆ ਤੇਰੇ ਕੋਲੇ।
ਅੱਛਾ।
ਨਾਲ ਤਾਂ ਮੇਰਾ ਸਿਲੰਡਰ ਭਰਾ ਕੇ ਦੇ, ਸਾਡੇ ਤਾਂ ਲੱਕੜਾਂ ਮੁੱਕੀਆਂ ਪਈਆਂ ਨੇ, ਬਾਲਣ ਨੀ, ਮੀਂਹ ਪੈ ਗਿਆ, ਬਾਲਣ ਗਿੱਲਾ ਹੋਇਆ ਪਿਆ ਸਾਰਾ।
ਅੱਜ ਮੇਰਾ ਕੰਮ ਹੀ ਕਰ ਦੇ।
ਤੇ ਮੈਂ ਪਹਿਲਾਂ ਕਹਿੰਦੀ ਸੀ ਵੀ ਇਹ ਕੰਮ ਦਾ ਲਾਲਚ ਕਰੂ, ਕਰ ਲਈ ਕੋਈ ਕੰਮ ਤਾਂ ਕੋਈ ਦਿਨ ਤਾਂ ਚੜ੍ਹ ਜਾਂਦੇ।
ਕੰਜਰ ਦੀ
ਇਹਦੀ ਤਾਂ ਤੇਲ ਪਈ ਪਈ ਆ ਉੱਥੇ, ਤੇਲ ਚ ਭਿਉਂ ਦੇਗਾ ਸਾਰੀ ਮੈਨੂੰ।
ਮੈਂ ਤਾਂ ਕੰਜਰ ਦੀ ਉਬਲਿਆ ਫਿਰਦਾ, ਅੱਜ ਬਣਾ ਦੇ ਕੰਮ, ਮੌਕਾ ਹੈ।
ਤੇ ਐਂ ਕਰ, ਚਾਰ ਸਪੇਰੇ ਦੇਖ ਲੈ ਕੋਈ ਹੋਵੇ ਨਾ ਖੇਤ ਤੇ।
ਉਹ ਇੱਥੇ ਕਿਹਨੇ ਆਉਣਾ ਕੰਜਰ ਦੀ? ਕੋਈ ਨਹੀਂ ਆਉਂਦਾ।
ਤੇ ਐਂ ਕਰ, ਆ ਜਾ ਛੇਤੀ ਉਤਰਿਆ।
ਉਹ ਕੰਜਰ ਦੀ ਬਾਹਲੀ ਮੋਟੀ ਮੋਟੀ ਹੋਈ ਫਿਰਦੀ ਹੈਗੀ ਹੁਣ ਤਾਂ ਹੈਂ, ਨਜ਼ਾਰੇ ਦੇ ਦੇਂਗੀ।
ਤੇ ਕੁਛ ਨਹੀਂ ਹੁੰਦਾ, ਆ ਜਾ ਛੇਤੀ ਆ ਜਾ, ਫਿਰ ਮੈਂ ਜਾਣਾਗਾ। ਪਰ ਮੈਨੂੰ ਪੈਸੇ ਦੇ ਦੀ ਜਾਂਦੀ ਨੂੰ।
ਉਹ ਕੋਈ ਨਹੀਂ, ਪੈਸੇ ਤਾਂ ਦੇ ਦਾਂਗੇ, ਅੱਜ ਕੰਮ ਸਾਰ ਦੇ।
ਲੈ ਆ ਜਾ ਤੇਰਾ ਚੱਕ ਲੈ ਕੰਮ ਫਿਰ।
ਹਾਂ, ਬਣ ਜੂ ਕੰਮ।
ਤੇ ਕੋਠੀ 'ਚ ਚੱਲੀਏ ਤੇ ਇਹਦੀ ਲੋਟ ਖੜੇ ਆ।
ਉਹ ਕੋਠੇ 'ਚ ਕੀ ਕਰਨਾ ਕੰਜਰ ਦੀਏ?
ਚੱਲ ਆ ਜਾ ਫਿਰ, ਤੂੰ ਉਤਰ, ਮੈਂ ਤਾਰਾ ਉਤਰਿਆ ਹੋਣਾ ਵੀ ਤੂੰ ਤਾਂ ਉਤਰਿਆ ਵੀ ਨਹੀਂ ਜਾਂਦਾ।
ਉੱਤਰ ਤਾਂ ਜਾਊਂਗਾ।
ਤੂੰ ਛੇਤੀ ਆ ਜਾ।
ਲੈ ਹੋ ਜਾ ਮਾੜੀ ਜੀ ਲੋਟ।
ਉਹ ਲੋਟ ਨਹੀਂ, ਮੈਂ ਤਾਂ ਛੇਤੀ ਕਰ ਛੇਤੀ।
ਓਏ ਕੰਜਰ ਦੀ ਕੋਟੀ ਹੋ ਜਾ ਮਾੜੀ ਜੀ।
ਕੋਠੀ ਹੋਈ ਆ ਉਹ ਕਿੰਨੀ ਕੋਲੇ ਥੱਲੇ ਤੇ ਲੱਗੀ ਪਈ ਆ ਧਰਤੀ ਨਾਲ।
ਲੈ ਥੱਲੇ ਦਾ ਲੱਗੇਗੀ ਹੁਣ। ਉਹ ਠੀਕ ਹੈ।
ਚੱਲ ਬੱਸ ਕਰ,
ਬਸ ਕਿੱਥੇ? ਕਿਉਂ?
ਬੱਸ ਕਰ ਵੀ ਹੁਣ ਬਹੁਤ ਹੋ ਗਿਆ।
ਉਹ ਕੰਜਰ ਦੀ ਆ ਜਾ, ਮੈਂ ਤੈਨੂੰ ਹੁਣ ਸਿਲੰਡਰ ਭਰਾ ਕੇ ਦੇਊਂਗਾ।
ਚੱਲ ਤੇ ਤੂੰ ਕੱਪੜਾ ਨਹੀਂ ਹੈਗਾ ਮਾੜਾ ਜਿਹਾ?
ਕੰਜਰ ਦੀ ਕੱਪੜਾ ਤਾਂ ਪੂੰਝ ਲੈ, ਇੱਥੇ ਪਿਆ ਹੋਊ ਕੁਛ।
ਉਹ ਵੀ ਦੇਖਣਾ ਮੈਂ ਸਿਲੰਡਰ ਬਹਿ ਤੂੰ ਚੱਲ ਮੈਂ ਆਉਣੀ ਆ, ਨਿਗਾਹ ਮਾਰ ਕੇ ਜਾਂਦਾ ਨਾ ਹੋਵੇ।
ਲੈ ਲੈ ਆ ਜਾ ਆ ਜਾ।
ਕੱਪੜੇ ਦੇ ਲੋਟ ਕਰ ਲੈ।
ਲੈ ਮੱਘਰਾ ਕੰਜਰ ਦਾ ਨਜ਼ਾਰਾ ਦਿੱਤਾ।
ਮੈਨੂੰ
ਇੰਨੀ ਠੰਡ ਸੀਗੀ, ਠੰਡ ਲਹਿ ਗਈ ਅੱਜ ਤਾਂ।
ਮੈਨੂੰ ਤਾਂ ਸਲਵਾਰ ਵੀ ਨਹੀਂ ਬੰਨਣ ਦਿੱਤੀ।
ਅੱਜ ਤਾਂ ਠੰਡ ਲਹਿ ਗਈ ਕੰਜਰ।
ਉਹ ਤਾਂ ਛੱਡ ਕੇ ਭੱਜਿਆ ਆ, ਮੈਨੂੰ ਤਾਂ ਸਲਵਾਰ ਵੀ ਨਹੀਂ ਬੰਨਣ ਦਿੱਤੀ ਤਾਂ।
ਲੈ ਬੰਨਣਾ ਨੀ ਹੁਣ ਮੈਂ ਕੰਜਰ ਦੀ, ਮੈਂ ਬੰਨਣਾ ਸੀ ਸਾਰਾ ਕੁਛ ਤੇਰਾ ਹੈਂ।
ਬੰਨਣਾ ਕਾਕਾ ਤੇ ਲੱਤਾਂ ਦੁਖਣ ਲਾਤੀਆਂ, ਚੜਿਆ ਨਹੀਂ ਜਾਂਦਾ ਹੁਣ।
ਚੜਾ ਤਾਂ ਮੈਂ ਦਿੰਦਾ ਹੁਣ ਤਾਂ ਚੜਾਇਆ ਸੀ।
ਚੜੂਗੀ ਤੇ ਚੜੂਗੀ, ਲੱਤਾਂ ਪਾਟਣ ਲਾਤੀਆਂ ਤਾਂ ਮੇਰੇ। ਨਾ ਗੱਲ ਸੁਣ, ਹੁਣ ਜ਼ਬਾਨ ਤੋਂ ਨਾ ਭੱਜੀ।
ਹੌਲੀ ਡਿੱਗਣਾ ਪਈ ਕੰਜਰ ਦੀ। ਉਹ ਮੈਂ ਤੇਰੇ ਹੁੰਦੇ ਕੰਜਰ ਦੀ ਜ਼ਬਾਨ ਤੋਂ ਕਿੱਥੋਂ ਭੱਜਦਾ?
ਤੇ ਦਮ ਨਾ ਲੈ ਲਈਏ 2 ਮਿੰਟ ਬਹਿ ਕੇ ਕਿਤੇ।
ਦਮ ਲੈ ਲੈ, ਇੱਥੇ ਬਹਿ ਜਾ ਉਰੇ।
ਉਹ ਤੂੰ ਚਾਇਆ ਤਾਂ ਨਹੀਂ ਹੈਗਾ, ਉਹ ਕੋਠੀ ਕੋਲੇ ਵਗ ਚੱਲ ਤੇ ਦੇਖਦਾ ਉਹ ਕੋਈ।
ਉੱਚਾ ਉੱਚਾ ਕੋਈ ਨਹੀਂ ਹੈਗਾ ਇੱਥੇ, ਬਹਿ ਜਾ।
ਵੇ ਮੱਗਰਾ, ਤੂੰ ਤਾਂ ਨਜ਼ਾਰਾ ਆ ਗਿਆ, ਬਾਹਲੇ ਦਿਨ ਹੋ ਗਏ ਸੀ ਵੀ ਮਿਲਿਆ ਨੂੰ ਆਪਾਂ ਨੂੰ।
ਹਾਂ। ਤੈਨੂੰ ਆਖਿਆ ਸੀ ਆਹ ਤਾਂ ਕੰਜਰ ਦੀ ਨਜ਼ਾਰਾ ਦੇ ਤਾਂ ਮੈਂ ਤਾਂ ਮਰ ਹੀ ਜਾਂਦਾ ਸੀ ਜਮਾਂ।
ਕੀ ਤੇਰਾ ਕੰਮ ਬਣਨਾ ਸੀ।
ਬਣਨਾ ਤਾਂ ਹੈਗੀ ਸੀ।
ਇਹ ਤਾਂ ਕੁਦਰਤੀ ਨਾ ਸਾਡੇ ਸਿਲੰਡਰ ਮੁੱਕ ਗਿਆ ਤੇ ਨਾਲੇ ਮੁੱਕ ਗਿਆ ਲੱਕੜਾਂ।
ਅੱਛਾ। ਠੀਕ ਹੈ।
ਮੈਂ ਬਹਾਨੇ ਨਾਲ ਤੇਰੇ ਕੋਲ ਖੇਤ ਆ ਗਈ ਨਾਲੇ ਤਾਂ।
ਫੇਰ ਜਾਂ ਤਾਂ ਕਹਿ ਵੀ ਤੇਰਾ ਸਾਰਿਆਂ ਨਹੀਂ ਅੱਜ।
ਤੇ ਆਈ ਤਾਂ ਮੈਂ ਤੇਰੀ ਮਾਰੀ ਸੀ, ਮੈਨੂੰ ਤਾਂ ਤੂੰ ਮੇਰੀ ਗੱਲ ਸੁਣ ਵੇ, ਤੂੰ ਤਾਂ ਮੈਨੂੰ ਕਿਤੇ ਦਿਸਿਆ ਨਹੀਂ।
ਉਹ ਮੈਨੂੰ ਪਤਾ ਹੀ ਸੀ। ਅੱਛਾ।
ਮੈਂ ਤਾਂ ਆਖਿਆ ਅੱਜ ਆਈ ਮੁੜਨਾ ਪਊ ਫੋਕੀ।
ਉਹ ਫੋਕਾ ਕੰਜਰ ਦੀ ਕਮਾਉਣਾ ਫੋਕਾ ਕਦੀ ਮੁੜੀ ਹੈ? ਮੈਂ ਤਾਂ ਨਾਲ ਤੈਨੂੰ ਪਤਾ ਹੈਗਾ ਵੱਜੇ ਹੀ ਹੁੰਦਾ ਸਾਰੇ ਦਿਨ ਦਾ।
ਤੇ ਮੈਨੂੰ ਤਾਂ ਫਿਰ ਆਏ ਸੀ ਤੂੰ ਹੈ ਹੀ ਨਹੀਂ ਇੱਥੇ ਭੁੰਨਣਾ।
ਉਹ ਲੈ ਕੰਜਰ ਦੀ ਮੇਰੀ ਗੱਲ ਸੁਣ ਲਾ, ਡੱਕਿਆਂ ਨਾਲ ਕਿਉਂ ਗਾਣ ਪੰਗੇ ਲੈਣੀ ਹੈ? ਮੈਨੂੰ ਫੋਨ ਕਰਦਿਆ ਕਰ।
ਵੇ ਡੱਕੇ ਗਾਂਡ ਤੇ ਲਾਨੀਆਂ, ਹੋਰ ਕੀ ਕਰਦੀ ਐ?
ਐਵੇਂ ਮੱਥਾ ਮਾਰੀ ਨਹੀਂ, ਮੈਂ ਸਿਲੰਡਰ ਭਰਾ ਕੇ ਦੇ ਦਿੰਦਾ ਤੈਨੂੰ।
ਵੀ ਤੂੰ ਭਰਾ ਦੇ, ਅੱਜ ਆਉਣਗੇ ਸਿਲੰਡਰ ਵਾਲੇ ਨੇ, ਮੈਨੂੰ ਨਾਲ ਤਾਂ ਸਿਲੰਡਰ ਨੂੰ ਰੁਪਈਏ ਦੇ ਦੇ, ਨਾਲੇ ਮੈਨੂੰ 200-300 ਰੁਪਈਆ ਊਂ ਦੇ, ਮੈਨੂੰ ਲੋੜ ਹੈ।
ਹਾਂ। ਉਹ ਕੋਈ ਨਹੀਂ, ਜਿੰਨੇ ਮਰਜ਼ੀ ਲੈ ਜਾ, ਰੁਪਈਆਂ ਦੀ ਕੀ ਗੱਲ ਹੈ ਯਾਰ, ਰੁਪਈਆਂ ਪਿੱਛੇ ਤਾਂ ਨਹੀਂ ਪਿਆਰ ਪਾਇਆ ਕੰਜਰ ਦੀਏ।
ਤੇ ਰੁਪਈਆ ਬਿਨਾਂ ਸਰਦਾ ਵੀ ਨਹੀਂ ਹੈਗਾ, ਮੰਨ ਲਈ ਮੈਂ ਤੇਰੀ ਗੱਲ ਮੱਗਰਾ, ਰੁਪਈਆ ਬਿਨਾਂ ਘਰ ਨਹੀਂ ਚੱਲਦਾ। ਹੋਰ ਮੈਂ ਕਿਹੜੇ ਖਸਮ ਨੂੰ ਆਖਾਂ, ਮੇਰੇ ਘਰ ਵਾਲਾ ਤਾਂ ਕੁਛ ਕਰਦਾ ਨਹੀਂ, ਫਿਰ ਤਾਂ ਤੇਰੇ ਤੇ ਹੀ ਆਸ ਆ, ਤਾਂਹੀਓ ਮੈਂ ਤੇਰੇ ਨਾਲ ਯਾਰੀ ਲਾਈ ਆ, ਪੈਸੇ ਦਾ ਬੰਦਾ ਕਰਕੇ।
ਓਏ ਤਾਂ ਹੀ ਤਾਂ ਕੰਜਰ ਦੀ ਮੈਂ ਤੈਨੂੰ ਐਂ ਕਹਿਣਾ ਹੁੰਦਾ।
ਤੇ ਹੁਣ ਤਾਂ ਤੂੰ ਰੱਜ ਲਿਆ, ਹੁਣ ਨਾ ਚਪਾਲੇ ਵਾਲੇ ਮਾਰਾ ਹੋ ਕੇ ਦੇਖ ਲੂ।
ਓਏ ਕੰਜਰ ਦੀ ਮੇਰਾ ਤਾਂ ਜੀ ਨਹੀਂ ਲੱਗਦਾ ਤੈਥੋਂ ਬਿਨਾਂ ਹੈਂ।
ਤੇ ਮੇਰਾ ਕਿਹੜਾ ਲੱਗਦਾ, ਮੇਰੀ ਮਜਬੂਰੀ ਹੈ, ਮੈਂ ਵਿਆਹੀ ਹੋਈ ਆ।
ਆ ਪਿਆਰ ਨਿਸ਼ਾਨੀ ਤਾਂ ਦੇ ਦੇ ਇੱਕ।
ਤੇ ਪਿਆਰ ਸਾਨੂੰ ਸਾਰਾ ਕੁਛ ਤਾਂ ਕਰਿਆ ਹੈ, ਹੋਰ ਕੀ ਰਹਿ ਗਿਆ?
ਓਏ ਕੰਜਰ ਦੀ ਯਾਦ ਕਰ ਲਿਆ ਕਰ ਕਦੇ ਕਦੇ, ਬਾਹਲੇ ਹਾੜੇ ਕਰਾਉਣੀ ਆਉਂਦੀ ਨਹੀਂ, ਫੋਨ ਚੱਕਦੀ ਨਹੀਂ ਗੀ ਹੈਂ।
ਤੇ ਸਮਾਨ ਲਿਆਉਣਾ ਮੈਂ ਤਾਂ ਸੁਰਖੀ ਬਿੰਦੀ ਜੀ, ਮੈਨੂੰ ਪੈਸੇ ਦੇ ਮੱਗਰਾ 500 ਰੁਪਈਆ ਅੱਡ।
ਹਜੇ ਕੰਜਰ ਦੀ ਤੇਰਾ ਸੁਰਖੀ ਮੁੱਕੀ ਨਹੀਂ ਆ, ਸੁਰਖੀ ਦਿੱਤੀ ਤਾਂ ਹੈਗੀ ਉਹਲੇ ਚਲੇ ਜਾ ਕੇ।
ਮੈਂ ਤਾਂ ਅੱਜ ਕੁਛ ਲਾ ਕੇ ਨਹੀਂ ਸੀ ਆਈ, ਮੈਂ ਤਾਂ ਸੋਚ ਸੋਚ ਕੇ ਆਈ ਸੀ ਵੀ ਘਰੇ ਕੁਛ ਹੈ ਨਹੀਂ ਗਾ ਆਪਣੇ।
ਘਰੇ ਮੇਰੀ ਗੱਲ ਸੁਣ ਲੈ, ਤੇਰਾ ਘਰ ਵਾਲਾ ਇੰਨਾ ਕੰਮ ਕਰਦਾ ਹੈ, ਜਿਹੜੇ ਮੈਂ ਰੁਪਈਏ ਦੇ ਨਾਲ ਜਮ੍ਹਾਂ ਕਰ ਲਿਆ ਕਰ।
ਤੇ ਕਿੱਥੇ ਕਰਦਾ, ਉਹ ਤਾਂ ਹੱਥ ਨੂੰ ਹੀ ਖਾ ਜਾਂਦਾ, ਸ਼ਰਾਬ ਪੀ ਜਾਂਦਾ ਭੁੰਨਣਾ, 300 ਦੀ ਬੋਤਲ ਲਿਆਉਂਦਾ, 50 ਰੁਪਈਆਂ ਦੇ ਆਂਡੇ ਖਾ ਜਾਂਦਾ, ਦੱਸ।
ਕਰਦਾ ਨਹੀਂ ਤੇਰੇ ਨਾਲ, ਕਰਦਾ ਨਹੀਂ ਕੁਛ?
ਮੈਂ ਜੇ ਕੁਛ ਕਰਦਾ ਹੁੰਦਾ ਮੈਂ ਤੇਰੇ ਕੋਲੇ ਮੱਗਰਾ ਕਾਹਨੂੰ ਆਪਦੀ ਇੱਜ਼ਤ ਲਟਾਉਂਦੀ, ਫਿਰ ਮੈਂ ਤੇਰੀ ਢੂਹੀ ਮਾਰਨੀ ਸੀ।
ਉਹ ਕੰਜਰ ਦੀ ਇੰਨਾ ਬੰਦਾ ਮੋਟਾ ਹੁੰਦਾ ਹੀ ਨਹੀਂ ਕੁਛ ਕਹਿੰਦੀ।
ਤੇ ਬਾਹਲੇ ਮੋਟਾ ਹੀ ਨਹੀਂ ਲੱਗਦਾ, ਬਾਹਲੇ ਮੋਟੇ ਤਾਂ ਫੁੱਲ ਹੀ ਹੁੰਦੇ ਆ, ਕੁਛ ਨਹੀਂ ਹੁੰਦਾ ਬਾਹਲੇ ਮੋਟਿਆਂ 'ਚ।
ਤੂੰ ਕਰਦੀ ਨਹੀਂ ਹੋਣੀ ਉਹਦੇ ਨਾਲ।
ਤੇ ਕਰਦੀ ਕਿਹੜੀ, ਮੈਂ ਤਾਂ ਬਥੇਰਾ ਕਰਦੀ ਐ।
ਜੇ ਕਰਦੀ ਹੁੰਦੀ ਕੰਜਰ ਦੀ ਫਿਰ ਇੰਨਾ ਐ ਨਾ ਤੁਰਿਆ ਫਿਰਦਾ ਹੈਂ। ਉਹ ਤਾਂ ਤੈਨੂੰ ਗਾਲਾਂ ਦੇਈ ਜਾਂਦਾ ਸੀ ਤੈਨੂੰ।
ਤੁਰਿਆ ਫਿਰਦਾ ਮੈਂ ਕੰਮ ਨੂੰ ਤੁਰਿਆ ਫਿਰਦਾ ਤੇ ਵੇਖ ਹੀ ਦਿੰਦਾ ਆਪਦੀਆਂ ਜਨਾਨੀਆਂ ਨੂੰ ਗਾਲਾਂ, ਉਹ ਤਾਂ ਜਨਾਨੀਆਂ ਹੀ ਪਸੰਦ ਆਉਂਦੀਆਂ, ਤੇਰੇ ਵੀ ਨਹੀਂ ਪਸੰਦ ਆਉਣੀ, ਆਪਦੀ ਜਨਾਨੀ ਨੂੰ ਤੂੰ ਨਹੀਂ ਫਿੱਟ ਕਰਦਾ।
ਤੂੰ ਫਿੱਟ ਦਾ ਕੀ ਕਰਦਾ, ਮੈਂ ਤਾਂ ਕੁਛ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਤਾਂ ਵਿਆਹ ਵੂਹ ਹੋਇਆ ਨਹੀਂ, ਮੈਂ ਤਾਂ ਤੈਨੂੰ ਐਂ ਰੱਖਦਾ ਫੁੱਲਾਂ ਵਾਂਗੂ।
ਫੇਰ ਲੱਗਦਾ ਤੂੰ ਫੁੱਲਾਂ ਵਾਂਗੂ, ਮੈਨੂੰ ਪਤਾ ਹੀ ਹੈ, ਮੈਨੂੰ ਰੱਖ ਲਾ ਫੁੱਲਾਂ ਵਾਂਗੂ, ਮੈਂ ਕਿਹੜਾ ਤੈਨੂੰ ਜਵਾਬ ਦਿੰਦੀ ਹਾਂ, ਹੁਣ ਮੈਂ ਤਾਂ ਤੂੰ ਭੱਜੀ ਕਿਤੇ।
ਹੋਰ ਹੁਣ ਤੈਨੂੰ ਰੱਖਦਾ ਨੀਗਾ? ਜਦੋਂ ਤੈਨੂੰ ਲੋੜ ਹੁੰਦੀ ਹੈ ਸਾਰਾ ਕੁਛ ਦਿੰਦਾ ਨਹੀਂ ਤੈਨੂੰ?
ਵੀ ਮੌਕੇ ਤੇ ਜਿੰਨਾ ਤਾਂ ਹੈਗਾ ਮੰਗੇ ਤੋਂ ਦਿੰਦਾ, ਆਪਦੇ ਆਪ ਕਦੇ ਕਹਿਆ ਵੀ ਆ ਲੈ ਜਾ 500 ਰੁਪਏ 400 ਰੁਪਏ ਤੈਨੂੰ ਲੋੜ ਹੋਊਗੀ, ਪਹਿਲਾਂ ਮੂੰਹ ਪਾੜਨਾ ਪੈਂਦਾ ਮੈਨੂੰ, ਫੇਰ ਦਿੰਦਾ।
ਉਹਦਾ ਫਿਰ ਜਦੋਂ ਮੇਰੀ ਗੱਲ ਸੁਣ ਲੈ, ਤੂੰ ਮੈਥੋਂ ਮੰਗੇਗੀ, ਉਹ ਤਾਂ ਫਿਰ ਤੈਨੂੰ ਦੇਣੀ ਤਾਂ ਪਊਗੀ ਨਾ ਭਾਈ।
ਉਹ ਤਾਂ ਤੂੰ ਭਾਈ ਉਹਨਾਂ ਕੁ ਕਰਾ ਦਿੰਦਾ, ਜਰਕ ਦੇ ਨੇ ਕਹਿ ਦੇਣਾ ਉਹ ਤਾਂ ਕੋਡੀ ਹੋ ਜਾ, ਲਾ ਲੈ ਕੱਪੜੇ, ਲਾ ਚੱਕ ਲਾ ਲੱਤਾਂ, ਮੈਨੂੰ ਨੀ ਪਤਾ ਮੇਰਾ ਕੀ ਹਾਲ ਕਰਕੇ ਤੋਰਦਾ।
ਹਾਂ ਤਾਂ ਫਿਰ ਹੋਣੀ ਆ, ਹੁਣ ਪੈਸਾ ਕਿਹੜਾ ਕੰਜਰ ਦਾ ਐਂ ਬਣਦਾ ਹੈ।
ਤੇ ਤਾਂ ਤੇ ਗਾਉਂ ਨੂੰ ਪੈਸੇ ਦਿੰਦਾ, ਕੋਈ ਤੈਨੂੰ ਪਿਆਰ ਨੂੰ ਪੈਸੇ ਨਹੀਂ ਦਿੰਦਾ।
ਉਹ ਯਾਰ ਇਹ ਤਾਂ ਤੇਰੀਆਂ ਵਾਧੂ ਦੀਆਂ ਗੱਲਾਂ ਹੈ।
ਵਾਧੂ ਦੀਆਂ ਗੱਲਾਂ ਕਿਉਂ ਫਿਰ?
ਹੈਂ,
ਵਾਧੂ ਦੀਆਂ ਗੱਲਾਂ ਤੇਰੇ ਵਾਦੀ ਵਾਧੂ ਦੀਆਂ ਗੱਲਾਂ।
ਜਿੱਦੇ ਤੈਨੂੰ ਲੋੜ ਹੁੰਦੀ ਆ ਉਹਦੇ ਫੋਨ ਮਾਰਦਾ ਨਹੀਂ, ਅੱਜ ਇੰਨੇ ਪਾ ਦੇ ਅਕਾਊਂਟ 'ਚ ਪਾਉਂਦਾ ਨੀ ਗਾ।
ਅਕਾਊਂਟ 'ਚ ਕੀ ਹੈ? ਮੇਰਾ ਅਕਾਊਂਟ ਤਾਂ ਜ਼ੀਰੋ ਹੈ। ਮੇਰੇ ਅਕਾਊਂਟ 'ਚ ਪੈਸੇ ਹੁੰਦੇ ਮੈਂ
ਉਹ ਰਹੂਗਾ ਤਾਂ ਜ਼ੀਰੋ ਜਦੋਂ ਤੂੰ ਖਵਾਈ ਜਾਂਦੀ ਆ।
ਜੇ ਮੇਰੇ ਅਕਾਊਂਟ 'ਚ ਪੈਸੇ ਹੁੰਦੇ ਮੱਗਰਾ, ਤੜਕੀ ਤੜਕੀ ਮੈਂ ਕਿਉਂ ਆਉਂਦੀ ਇੱਥੇ ਤੇਲ 'ਚ?
ਤੈਨੂੰ ਆਖੇ ਸਿਲੰਡਰ ਭਰਾ ਲੈ ਲੈ, ਨਵਾਂ ਲੈ ਲੈ, ਉਹ ਤੂੰ ਲੈਂਦੀ ਨਹੀਂ।
ਤੇ ਨਵਾਂ ਕਿਤੇ ਕਹੀ ਤਾਂ ਜਾਂਦੀ ਆ ਭਰਾ ਭਰਾ, ਤੂੰ ਤਾਂ ਬੈਠਾ ਹੈ। ਮੈਂ ਤਾਂ ਕਹੀ ਤਾਂ ਨਾ ਵੀ ਮੇਰੇ ਸਿਲੰਡਰ ਭਰਾ ਦੇ ਅੱਜ।
ਉਹ ਸਿਲੰਡਰ ਤਾਂ ਭਰਾ ਦੂੰਗਾ, ਜੇ ਮੈਨੂੰ ਕੰਜਰ ਦੀ ਟਾਈਮ ਲੱਗੂਗਾ ਫੇਰ ਹੀ ਭਰਾਊਂਗਾ। ਤੂੰ ਤਾਂ ਐਂ ਕਹਿੰਦੀ ਆ ਵੀ ਸਿਰ ਤੇ ਚੱਕ ਕੇ ਲੈ ਜਾ ਤੂੰ।
ਨਾਲੇ ਇੱਥੇ ਕਿਸੇ ਇੱਥੇ ਕਿਸੇ ਨੇ ਦੇਖ ਲਿਆ ਮੈਨੂੰ ਬੈਠੀ ਨੂੰ, ਮੇਰੇ ਘਰ ਵਾਲੇ ਨੂੰ ਦੱਸਤਾ, ਮੇਰੀ ਤਾਂ ਗੁੱਤ ਪਟਾ ਦੇਗਾ ਨਾ ਤੂੰ। ਤੂੰ ਤਾਂ ਮੈਨੂੰ ਲੈ ਕੇ ਬਹਿ ਗਿਆ ਕੱਸੀ ਦੇ ਉੱਤੇ।
ਆਪਣਾ ਆਪਣਾ ਕੀ ਕੋਈ ਦਨਾਲਾ ਬੰਦ ਕਰ ਦੂ ਭੈਣ ਦੀ ਪੂਛ ਜਾਵੇ, ਪਿਆਰ ਤੂੰ ਮੈਨੂੰ ਕਰਦੀ ਐ ਹੁਣ ਮੈਂ ਇੱਥੇ।
ਪਰ ਹੁਣ ਐਂ ਕਰੀ, ਜਦੋਂ ਮੈਂ ਗਈ ਨਾ, ਮੈਨੂੰ ਥੋੜ੍ਹੀਆਂ ਲੱਕੜਾਂ ਵੱਢ ਕੇ ਚੁਕਾ ਦੀ, ਇੰਨਾ ਕੰਮ ਕਰਦੀ ਮੇਰਾ।
ਓਏ ਲੱਕੜਾਂ ਕੀ ਹੁਣ ਚਿੱਤੜਾਂ ਚ ਲੈਣੀ ਐ ਤੂੰ?
ਤੇ ਬਹਾਨੇ ਨਾਲ ਘਰੇ ਵੜਦੀ ਹੋ ਜੂਗੀ, ਉਹ ਆਖੂਗਾ 4 ਘੰਟੇ ਹੋ ਗਏ ਬੈਂਗਣ ਫੜਨ ਗਈ ਸੀ, ਮੈਨੂੰ ਬਥੇਰੀਆਂ ਗਾਲਾਂ ਦਿੰਦਾ।
ਮੇਰੀ ਗੱਲ ਸੁਣ, ਲੋੜ ਨਹੀਂ ਲੱਕੜਾਂ ਲੁੱਕੜਾਂ ਦੀ, ਅੱਜ ਤੇਰਾ ਮੈਂ ਇੰਤਜ਼ਾਮ ਕਰ ਦੂੰਗਾ। ਮੈਨੂੰ ਤਾਂ ਫਿਰ ਵੀ ਤਰਸ ਆਉਂਦਾ ਕੰਜਰ ਦੀ, ਤੈਨੂੰ ਤਾਂ ਨਹੀਂ ਆਉਂਦਾ, ਕਦੇ ਕਦੇ ਤੜਫਾਉਣ ਲੱਗ ਜਾਂਦੀ ਆ।
ਵੀ ਨਹੀਂ ਵੀ।
ਨਹੀਂ ਕਿਉਂ ਕੰਜਰ ਦੀ, ਉਹਦੇ ਤਿੰਨ ਚਾਰ ਫੋਨ ਕਰੇ, ਕਹਿੰਦੀ ਮੈਂ ਆ ਗਈ ਆ ਗਈ, ਮੈਂ ਇੱਥੇ ਡਿੱਕੀ ਆ।
ਤੇ ਮੈਨੂੰ ਕੰਮ ਹੋ ਗਿਆ ਸੀਗਾ ਜ਼ਰੂਰੀ, ਮੈਂ ਉਧਰੋਂ ਮੇਰਾ ਜੀਜਾ ਢਿੱਲਾ ਹੋ ਗਿਆ, ਮੈਂ ਤਾਂ ਮੰਡੀ ਵਗ ਗਈ, ਆਉਣਾ ਤਾਂ ਮੈਂ ਤੇਰੇ ਕੋਲ ਹੀ ਸੀ। ਤੂੰ ਆਏ ਨਾ ਕਰਿਆ ਕਰ, ਇੱਕ ਅੱਧੀ ਵਾਰ ਕੋਈ ਕੰਮ ਵੀ ਹੋ ਜਾਂਦਾ ਜ਼ਿੰਦਗੀ 'ਚ।
ਉਹ ਤੇਰਾ ਤਾਂ ਜੀਜਾ ਢਿੱਲਾ ਹੋ ਗਿਆ ਸੀ, ਮੈਨੂੰ ਪੁੱਛ ਕੇ ਦੇਖ ਕਿੰਨਾ ਤੰਗ ਸੀ ਮੈਂ।
ਤੂੰ ਵੀ ਜ਼ਰੂਰੀ ਸੀ ਮੱਗਰਾ, ਤੇਰੇ ਕੋਲੇ ਵੀ ਆਉਣਾ ਸੀ। ਮੈਨੂੰ ਆਉਂਦੀ ਨੂੰ ਬੱਸ ਸੀ ਉੱਥੇ ਭੁੰਨਣੀ 7 ਵਾਲੀ ਮਿਲੀ, ਮੈਂ ਦੱਸ ਕਿਹੜੇ ਟਾਈਮ ਵੇਲੇ ਆਉਂਦੀ ਫਿਰ ਤੇਰੇ ਕੋਲ, ਘਰੇ ਵੀ ਜਾਣਾ ਸੀ ਮੈਂ।
ਲੈ, ਜੇ ਆਉਣਾ ਹੋਵੇ ਬੰਦੇ ਨਾ ਸੌ ਬਹਾਨਾ ਮਾਰ ਕੇ ਆ ਜਾਂਦਾ ਗਾ।
ਤੇ ਸੌ ਬਹਾਨਾ ਮੈਂ ਮੰਡੀ ਵਗ ਗਈ, ਉਧਰੋਂ ਮੇਰੀ ਭੈਣ ਨੇ ਫੋਨ ਕਰਤਾ, ਕਹਿੰਦੀ ਤੇਰਾ ਭਣੋਈਆ ਢਿੱਲਾ, ਨਾਲ ਤੇ ਰੁਪਈਆ ਦੇ ਕੇ ਆਈ 5000, ਨਾਲੇ ਉਹਨੂੰ ਦਵਾਈ ਤੇ ਦਵਾ ਕੇ ਹੱਥ ਨੂੰ ਡਾਕਟਰ ਕਹਿੰਦਾ ਦਾਖਲ ਕਰਨਾ। ਮੈਂ ਕਿਹਾ ਭਾਈ ਦਾਖਲ ਨਾ ਕਰ, ਸਾਡੇ ਕੋਈ ਰਹਿਣ ਵਾਲਾ ਨਹੀਂ ਹੈਗਾ, ਮੇਰੀ ਭੈਣ ਇਕੱਲੀ ਆ, ਮੈਂ ਇਕੱਲੀ ਆ, ਅਸੀਂ ਘਰੇ ਮੁੜਨਾ। ਤਾਂ ਤੜਕੇ ਦੂਜੇ ਦਿਨ ਫੇਰ ਦਵਾਈ ਲੈ ਕੇ, ਮੈਂ ਕਿਹਾ ਭਾਈ ਤੁਸੀਂ ਦਵਾਈ ਲੈ ਜਾਓ, ਮੈਂ ਇੱਥੋਂ ਨਹੀਂ ਰੋਜ਼ ਆਈਦਾ।
ਉਹ ਢੋਡੂ ਨੂੰ ਤੋੜਦਾ ਕਰਦੀ, ਇੱਥੇ ਮੈਂ ਆ ਜਾਂਦਾ ਰਾਤ ਨੂੰ।
ਉਹਦੀ ਤਾਂ ਉਹੀ ਨਹੀਂ ਬਣਦੀ ਉਹਦੇ ਨਾਲ।
ਉਹ ਬਣਾਇਆ ਕਰਨਾ ਕੰਜਰ ਦੇ।
ਤੇ ਸਾਡੂਆਂ ਸਾਡੂਆਂ ਦੀ ਕਿੱਥੇ ਬਣਦੀ ਹੁੰਦੀ ਐ।
ਤੁਹਾਡੀ ਲੜਾਈ ਤਾਂ ਮੈਂ ਕਹਿੰਦਾ ਕੰਜਰ ਦੀ ਸਾਰੀ ਉਮਰ 'ਚ ਨਹੀਂ ਨਿਬੜਨੀ।
ਮੇਰੇ ਵਾਲੇ ਨੂੰ ਤਾਂ ਆਏ ਆ ਕੰਮ ਨਹੀਂ, ਇਹਦੀ ਆਦੀ ਜੀਜੇ ਨਾਲ ਬਣਦੀ ਐ। ਭਲਾ ਉਹ ਵਿਆਹ ਬਰਿਆ, ਮੈਂ ਉਹ ਕੀ ਕਰਾਉਣਾ ਗਾ।
ਮੈਨੂੰ ਤਾਂ ਆਪ ਲੱਗਦਾ ਕੋਈ ਗੱਲ ਤਾਂ ਹੈਗੀ ਹੈ ਜੀ ਕਿ
ਕੋਈ ਨਾ ਵੀ ਮੱਗਰਾ, ਇਕੱਲੇ ਮੈਂ ਤੇਰੇ ਨਾਲ ਆ, ਮੈਂ ਕਿਸੇ ਦੀ ਢੂਹੀ ਨਹੀਂ ਮਾਰਦੀ ਹੋਰ।
ਮੇਰੇ ਨਾਲ ਤਾਂ ਕਾਹਨੂੰ ਹੋਰ ਵੀ ਖੇ ਖਾਂਦੀ ਹੋਵੇਂਗੀ ਕੰਜਰ ਦੀ।
ਨਹੀਂ ਨਹੀਂ ਖਾਂਦੀ, ਨਹੀਂ ਖਾਂਦੀ, ਤੈਨੂੰ ਸ਼ੱਕ ਹੈ।
ਸ਼ੱਕ ਕਿਉਂ ਆ ਮੈਨੂੰ ਤੇਰੇ ਤੇ ਪੂਰਾ? ਸਹੁਰੇ ਨੇ ਜਦੋਂ ਕਹਿੰਦੇ ਨਹੀਂ ਮੈਂ ਜਾਨੀ ਆ ਰੋਜ਼ ਰੋਜ਼ ਰੋਜ਼, ਕੀ ਆ ਉੱਥੇ?
ਤੂੰ ਰੋਜ਼ ਕਿੱਥੋਂ ਗਈ ਆ ਮੱਗਰਾ? ਤੂੰ ਤਾਂ ਕੀ ਕਰਨ ਲੱਗ ਜਾਣਾ, ਕਿੱਥੋਂ ਜਾਈ ਮੈਂ?
ਜਿਹੜਾ ਹੋਰ ਨਾ ਬਾਗ ਚੱਲੀਏ ਇੱਧਰ।
ਨਾ ਬੱਸ ਵੇ।
ਹੈਂ?
ਬੱਸ ਵੇ, ਹੁਣ ਬਿੰਦੇ ਬਿੰਦੇ ਦੱਸ।
ਉਹ ਮੁੜ ਕੇ ਤੂੰ ਆਉਂਦੀ ਨਹੀਂ ਕਰਦੀ ਨਹੀਂ।
ਢਿੱਡ ਤਾਂ ਤੇਰਾ ਭਰਦਾ ਹੀ ਨਹੀਂ, ਚਾਹੇ ਭਾਈ ਤੈਨੂੰ ਸਾਰਾ ਦਿਨ ਮੈਂ ਤੇਰੇ ਥੱਲੇ ਪਈ ਰਹਾਂ ਤਾਂ ਨਹੀਂ ਤੇਰਾ ਢਿੱਡ ਭਰਦਾ।
ਮੈਂ ਤਾਂ ਐਂ ਕਹਿੰਦਾ ਤੈਨੂੰ ਫੇਰ ਮੁੜ ਕੇ ਆਉਂਦੀ ਨਹੀਂ ਨਾ ਤੂੰ।
ਆਉਂਦੀ ਨਹੀਂ, ਜਦੋਂ ਟਾਈਮ ਲੱਗ ਗਿਆ ਮੈਂ ਆ ਜਾਨੀ ਆ। ਮੈਂ ਆਉਂਦੀ ਕਿਉਂ ਨਹੀਂ? ਤੂੰ ਨਹੀਂ ਹੁੰਦਾ ਖੇਤ, ਰੋਜ਼ ਵਾਂਗੂ ਆਉਣੀਆਂ ਸੀ।
ਓਏ ਮੈਂ ਤਾਂ ਇੱਥੇ ਹੀ ਹੁੰਨਾ ਕੰਜਰ ਦੀ।
ਕਿੱਥੇ? ਪਰਸੋਂ ਮੈਂ ਤੇ ਭੂਰੋ ਆ ਕੇ ਗਈਆਂ, ਤੂੰ ਕਿੱਥੇ ਸੀ ਇੱਥੇ ਭੁੰਨਣੇ? ਅਸੀਂ ਤਾਂ 2 ਘੰਟੇ ਫਿਰਦੀਆਂ ਰਹੀਆਂ।
ਓਏ ਪੂਰੋ ਪੂਰੋ ਲਾਈ ਆ, ਪੂਰੋ ਨੂੰ ਮੈਂ ਬੁਲਾਉਂਦਾ ਨਹੀਂ ਚਲਾਉਂਦਾ ਨਹੀਂ ਗਾ।
ਭੂਰੋ ਨਾਲ ਮੈਂ ਲੱਕੜਾ ਲੈਣ ਆਈ ਸੀ ਬਹਾਨੇ ਨਾਲ, ਭੂਰੋ ਨੂੰ ਤਾਂ ਮੈਂ ਨਾਲ ਲਿਆਈ ਸੀ। ਮੈਂ ਕਿਹਾ ਮੈਂ ਮੱਘਰ ਨੂੰ ਮਿਲ ਆਉਂਗੀ, ਭੂਰੋ ਨੂੰ ਆਪਣੀ ਸਾਰੀ ਗੱਲ ਦਾ ਪਤਾ ਹੈ, ਮੈਨੂੰ ਭੂਰੋ ਦੀ ਹਰੇਕ ਗੱਲ ਦਾ ਪਤਾ ਹੈ।
ਉਹ ਪੂਰੋ ਦਾ ਕੰਜਰ ਦੀ ਨਾਂ ਨਾ ਲਿਆ ਕਰ ਮੇਰੇ ਕੋਲ।
ਨਾ ਵੇ, ਨਾਂ ਨਹੀਂ ਲੈਂਦੀ, ਮੇਰੇ ਨਾਲ ਆਈ ਸੀ। ਮੈਂ ਕਿਹਾ ਚੱਲ ਤੂੰ ਸੂਏ ਤੇ ਬਹਿ ਜੀ, ਮੈਂ 10 ਮਿੰਟ ਕੰਮ ਕਰਿਆ ਆਊਂਗੀ ਉਹਦੇ ਨਾਲ। ਤੂੰ ਤਾਂ ਇੱਥੇ ਹੈ ਹੀ ਨਾ, ਅਸੀਂ ਤਾਂ 2 ਘੰਟੇ ਤੇ ਮਰ ਗਈਆਂ ਭੁੱਖੀਆਂ ਧੀਆਂ ਭਾਈ, ਫਿਰ ਅਸੀਂ ਘਰੇ ਵੜ ਗਈਆਂ ਹਾਰ ਕੇ।
ਪੂਰੋ ਹੁਣ ਕਿਹਦੇ ਨਾਲ ਆ ਕੰਜਰ ਦੀ, ਇਹ ਤਾਂ ਦੱਸ ਦੇ।
ਇਹ ਤਾਂ ਗੋਗੇ ਨਾਲ ਹੈ।
ਗੋਗੇ ਨਾਲ?
ਆਹੋ।
ਕੰਜਰ ਦੀ ਵਾਹਵਾ ਯਾਰੀ ਲਾਈ ਬੈਠੀ ਉਹਦੇ।
ਤੇਰੇ ਨਾਲੋਂ ਚੰਗੀ ਆ, ਬਾਹਲੇ ਪੈਸੇ ਖਾਂਦੀ ਆ ਉਹ ਤਾਂ ਗੋਗੇ ਤੋਂ।
ਕੰਜਰ ਦੀ ਪੈਸੇ ਤਾਂ ਖਾਈ ਜਾਂਦੀ ਹੈ, ਬਣਿਆ ਤਾਂ ਕੁਛ ਹੈ ਨਹੀਂ ਇੱਥੇ।
ਵੀ ਇਹੋ ਜਿਹਾ ਤਾਂ ਕਾਹਨੂੰ ਬਣਦਾ ਹੁੰਦਾ, ਇਹੋ ਜਿਹੇ ਪੈਸੇ ਨਾਲ ਕੁਛ ਨਹੀਂ ਬਣਦਾ ਹੁੰਦਾ। ਇਹੋ ਜਿਹਾ ਤਾਂ ਊਂ ਹੀ ਖਾ ਲੈਂਦੀਆਂ ਜਨਾਨੀਆਂ, ਫਿਰ ਆਇਆ ਵੀ ਫਰੀ ਦੇ ਆਉਂਦੇ ਆ ਨਾ, ਜੇ ਤਾਂ ਹੁਣ ਹੱਡ ਪਰ ਵੀ ਮਿਹਨਤ ਕਰੀ ਹੋਵੇ ਤਾਂ ਲਹੋ ਜੇ।
ਤੇ ਮੈਂ ਕੰਜਰ ਦੇ ਨੇ ਉਹਨੇ, ਮੈਂ ਸੁਣਿਆ ਸੀ ਕਹਿੰਦੇ ਅੱਧਾ ਕਿੱਲਾ ਵਾਹਣ ਵੀ ਧਰਤਾ ਉਹਦੇ ਪਿੱਛੇ।
ਵੀ ਉਹਨੇ ਧਰਾਇਆ ਆਪਣੂ, ਉਹਨੇ ਘਰ ਪਾਉਣਾ ਕਹਿੰਦੀ ਮੈਂ।
ਘਰ ਪਾਉਣਾ ਪਾਇਆ ਤਾਂ ਹੈ ਨਹੀਂ ਕੰਜਰ ਦੀ ਇਹ।
ਪਾਊਗੀ ਉਹ, ਜ਼ਮੀਨ ਦੀ ਹਲੇ ਰਜਿਸਟਰੀ ਨਹੀਂ ਕਰਾਈ ਉਹਨੇ। ਜਦੋਂ ਉਹਨੇ ਰਜਿਸਟਰੀ ਕਰਾਤੀ, ਪੈਸੇ ਆ ਗਏ, ਉਹਦੀ ਘਰ ਪਊ। ਉਹਦੇ ਖਾਤਰ ਹੀ ਵੇਚਿਆ ਉਹਨੇ, ਘਰੇ ਤਾਂ ਥੋੜੇ ਘਣੇ ਦੇਊਗਾ।
ਅੱਛਾ ਜੀ।
ਘਰੇ ਤਾਂ ਕਹਿੰਦਾ ਮੈਂ ਕਰਜ਼ਾ ਦੇਣਾ, ਕਰਜ਼ਾ ਦੇਣਾ, ਕੁਛ ਨਹੀਂ ਦੇਣਾ, ਘਰੋਂ ਤਾਂ ਉਹ ਸੌਖਾ ਹੈਗਾ।
ਉਹ ਮੈਂ ਵੀ ਕੱਦੂ ਤੋਂ ਸੁਣਿਆ ਸੀ, ਕਹਿੰਦਾ ਯਾਰ ਅੱਜ ਉਹਨਾਂ ਦੇ ਘਰੇ ਇਕੱਠ ਕਰਿਆ ਹੋਇਆ। ਮੈਂ ਕਿਹਾ ਇਕੱਠ ਕੀ ਹੋ ਗਿਆ? ਕਹਿੰਦਾ ਉਹਦਾ ਅੱਧਾ ਅੱਧਾ ਕਿੱਲਾ ਵਾਹਣ ਦਾ ਵੇਚਤਾ ਉਹਦੇ ਪਿੱਛੇ।
ਕੋਈ ਵੇਚੂਗਾ ਹੀ, ਇੱਕੋ ਹੀ ਕੁਛ ਹੋਊਗਾ, ਜਾਂ ਤਾਂ ਸਵਾਦ ਲੈਤਾ ਜਾਊਗਾ, ਨਹੀਂ ਫਿਰ ਬਾਹਰ ਰੱਖਿਆ ਜਾਊਗਾ।
ਹੈਂ? ਕੰਜਰ ਦੀ ਮੇਰੇ ਨਾਲ ਨਾ ਕਿਸੇ ਨੂੰ ਪਤਾ ਲੱਗ ਜੇ ਕਿਤੇ ਮੇਰੇ ਪੂੰਝੇ ਪਟਾ ਦੇ। ਹੈਂ?
ਤੇ ਮੈਂ ਤਾਂ ਆਪ ਡਰਦੀ ਆਂ, ਮੈਂ ਤਾਂ ਡਰ ਡਰ ਕੇ ਕਰਦੀ ਆਂ, ਸਰਦਾ ਨਹੀਂ ਮੱਘਰਾ ਮੇਰਾ ਤੇਰੇ ਬਿਨਾਂ, ਤਾਂ ਕਰਦੀ ਆਂ ਮੈਂ ਤਾਂ।
ਓਏ ਸਾਰਨਾ ਤਾਂ ਪੈਂਦਾ ਹੋਣਾ, ਇਹ ਤਾਂ ਨਹੀਂ ਵੀ ਇਕੱਲਾ ਇਸੇ ਕੰਮ ਤੇ ਹੀ ਲੱਗਿਆ ਰਹੇ।
ਲੈ, ਹੁਣ ਤਾਂ ਤੂੰ ਕਹਿੰਦਾ ਸੀ ਦੂਜੀ ਵਾਰ ਕਰ ਲਈਏ, ਮੈਂ ਤਾਂ ਤੈਨੂੰ ਆਪ ਰੋਕਦੀ ਆਂ ਵੀ ਇਹ ਕੰਮ ਕਦੇ ਕਦਾਈ ਹੁੰਦਾ, ਪੰਜਾਂ ਚੌਹਾਂ ਦਿਨਾਂ ਤੋਂ ਕੋਈ ਚੋਰੀ ਛਿਪੇ ਮਿਲ ਲੇ ਖੇਤ।
ਓਏ ਐ ਨਹੀਂ ਕੰਜਰ ਦੀ ਮੈਨੂੰ ਔੜ ਬਾਹਲੀ ਲੱਗੀ ਸੀ, ਮੈਨੂੰ ਤਾਂ ਆਉਂਦੀ ਨਹੀਂ ਮਿਲਣ ਗੱਲ ਕਰਨ ਨੂੰ, ਮੈਂ ਮੱਥਾ ਮਾਰ ਮਾਰ ਹੰਭ ਜਾਂਦਾ, ਮੇਰਾ ਜੀ ਅੱਕ ਜਾਂਦਾ ਵੀ ਛੱਡ ਪਰੇ ਯਾਰ।
ਵੀ ਜਦੋਂ ਤੂੰ ਖੇਤ ਹੀ ਨਹੀਂ ਆਉਂਦਾ, ਮੈਂ ਕਿਹਨੂੰ ਮਿਲਾਂ? ਮੈਂ ਕਿੱਥੇ ਕਿੱਕਰਾਂ ਨੂੰ ਜੱਫੀਆਂ ਪਾਵਾਂ? ਜੇ ਤੂੰ ਆਏਗਾ ਫੇਰ ਹੀ ਐ।
ਅੱਜ ਕਿਹੜਾ ਤੂੰ ਫੋਨ ਕਰਿਆ ਸੀ ਮੈਨੂੰ? ਅੱਜ ਵੀ ਨਹੀਂ ਕਰਿਆ ਫੋਨ ਤੂੰ।
ਤੇ ਅੱਜ ਤਾਂ ਮੈਂ ਚੰਚੇਤ ਆਈਆਂ, ਅੱਕ ਕੇ ਆਈਆਂ ਘਰੋਂ, ਲੜ ਕੇ ਆਈਆਂ, ਘਰੇ ਸਿਲੰਡਰ ਨਹੀਂ, ਰੋਟੀ ਨੂੰ ਜਵਾਕ ਪਿੱਟੀ ਜਾਂਦੇ ਆ। ਮੈਂ ਕਿਹਾ ਚੱਲ ਮੈਂ ਭਾਈ ਲੱਕੜਾਂ ਚੁੱਕ ਲਿਆਉਣੀ ਆ ਉੱਥੋਂ ਖੇਤੋਂ। ਮੈਂ ਤਾਂ ਲੱਕੜਾਂ ਚੁਗਣ ਆਈ ਸੀ ਇੱਥੋਂ ਚਾਰ, ਮੈਂ ਦੋ ਡੱਕਦੀਆਂ ਲੈ ਜੂਗੀ।
ਇਹਦਾ ਮੈਂ ਕੁਦਰਤ ਨੂੰ ਆ ਗਿਆ ਕੰਜਰ ਦਾ, ਮੈਂ ਕਿਹਾ ਦੇਖ ਲਈ ਕੌਣ ਹੈ। ਹੈਂ?
ਮੈਂ ਜਾਵਾਂ, ਮੈਂ ਰੋਟੀ ਵੀ ਪਕਾਉਣੀ ਆ।
ਰੋਟੀ ਤਾਂ ਪਕਾ ਲਈ ਭੈਣ ਚੋ, ਰੋਟੀਆਂ ਹੀ ਪਕਾਉਣੀਆਂ, ਸਿਲੰਡਰ ਤਾਂ ਤੇਰੇ ਘਰੇ ਵਗ ਗਿਆ। ਮੇਰੇ ਤਾਂ ਫੋਨ ਤੇ ਹੀ ਕੰਮ ਹੋ ਜਾਂਦੇ ਸਾਰੇ।
ਜੇ ਭਾਈ ਵਗ ਗਿਆ ਫਿਰ ਮੈਂ ਲੱਕੜਾਂ ਵੀ ਲੈ ਕੇ ਜਾਊਂ ਥੋੜ੍ਹੀਆਂ ਜਿਹੀਆਂ, ਸਾਗ ਧਰ ਲਾਂਗੇ, ਸਾਗ ਦੀ ਰੁੱਤ ਹੈ।
ਕੋਈ ਲੋੜ ਹੀ ਨਹੀਂ ਇੱਥੇ ਲੱਕੜਾਂ ਨਾਲ ਧੂੰਆਂ ਅੱਖਾਂ 'ਚ ਪਈ ਜਾਊਗਾ ਸਾਰਾ ਦਿਨ। ਐਡਾ ਵਧੀਆ ਸਿਲੰਡਰ ਬਸ ਉਹੀ ਕੈਲਕੂਲੇਟਰ ਜਿਹਾ ਲਾਉਣਾ ਗਾ।
ਤੇ ਸਿਲੰਡਰ ਤੇ ਕਾਹਨੂੰ ਸਾਗ ਬਣਦਾ, ਨਾਲੇ ਹੁਣ ਮੈਂ ਐਂ ਨਹੀਂ ਮਚਾਉਂਦੀ, ਮੈਂ ਵੀ ਉਹਦੀ ਮਚਾਉਣੀ ਆ ਜਦੋਂ ਸਰਦਾ ਨਹੀਂ, ਬਾਹਲਾ ਘੱਟ ਮਚਾਉਣੀ ਆ ਮੈਂ ਤਾਂ।
ਉਹ ਕੰਜਰ ਦੀ ਮਚਾਇਆ ਕਰਨਾ। ਤੈਨੂੰ ਉਦੋਂ ਆਖਿਆ ਸੀ, ਮੈਂ ਕਿਹਾ ਤੈਨੂੰ ਉਹ ਬਾਲਣ ਜਾਂ ਦਵਾ ਦੇਣਾ, ਉਦੋਂ ਤੂੰ ਹੀ ਮੰਨੀ, ਕਹਿੰਦੀ ਮੈਂ ਤਾਂ ਲੈਂਦੀ ਨਹੀਂ।
ਵੀ ਲੈ, ਉਹਦੇ ਕੰਡੇ ਵਾਲੇ ਸੀ ਉਹ ਬਾਲਣ ਦੇ, ਉਹ ਤਾਂ ਆਹ ਪਹਾੜੀ ਕਿੱਕਰਾਂ ਸੰਗੀਆਂ ਹੋਈਆਂ ਸੀ, ਉਹਦੇ ਮੱਘਰ ਹੱਥ ਪੜਵਾਉਣੇ ਸੀਗੇ ਮੈਂ।
ਉਹ ਕਹਿੰਦੀ ਮਹਿੰਗਾ ਵਾਲਾ।
ਮਹਿੰਗਾ ਵੀ ਆ ਭਾਈ, ਬਾਲਣ ਵੀ ਨਹੀਂ ਸੀ ਚੱਜ ਦਾ, ਉਹ ਤਾਂ ਮੇਰੇ ਕੰਡੇ ਸੀਗੇ।
ਕੰਡੇ ਦਾ ਕਿਉਂ ਸੀ ਕੰਜਰ ਦੀ, ਬਾਹਲਾ ਸਿਰੇ ਦਾ ਬਾਲਣ ਸੀ, ਮੈਂ ਤਾਂ ਬਥੇਰਾ ਪਿੱਟਿਆ ਸੀ।
ਸਾਰੀਆਂ ਪਹਾੜੀ ਕਿੱਕਰਾਂ ਸੰਗੀਆਂ ਹੋਈਆਂ ਸੀ, ਕਿੱਥੋਂ ਸੀ ਬਾਲਣ ਸਿਰੇ ਦਾ?
ਤੂੰ ਕਹਿੰਦੀ ਤੂੰ ਦੇ ਦੇ, ਮੈਂ ਕਿਹਾ ਹੁਣ ਕਿੱਥੋਂ ਦੇ ਦਾਂ ਇੰਨੇ ਰੁਪਈਏ ਤੈਨੂੰ, ਮੈਂ ਕਦੇ ਕਿਤੇ ਦੇ ਦੇ।
ਹੋਰ ਕੌਣ ਦੇਊਗਾ ਰੁਪਈਏ ਭਈ ਮੱਘਰ? ਮੈਂ ਤਾਂ ਤੇਥੋਂ ਹੀ ਲੈਣੇ, ਤੇਰੇ ਤੇ ਕਰੰਟ ਮੇਰਾ।
ਕੋਈ ਕਈ ਵਾਰੀ ਹੁੰਦੇ ਵੀ ਨਹੀਂ ਯਾਰ, ਐਂ ਥੋੜ੍ਹੀ ਹੁੰਦਾ ਵੀ ਪੈਸੇ ਸਾਰਾ ਦਿਨ ਹੀ ਕੋਲੇ ਰਹਿੰਦੇ ਆ ਕੋਈ, ਕਈ ਵਾਰੀ ਨਹੀਂ ਵੀ ਹੁੰਦੇ।
ਨਹੀਂ ਹੁੰਦੇ, ਦੂਜੇ ਦਿਨ ਦਿੱਤੇ ਜਾਂਦੇ ਮੱਘਰ, ਰੁਪਈਏ ਤਾਂ ਦੇਣੇ ਪੈਂਦੇ ਆ।
ਉਹ ਤਾਂ ਕਹਿੰਦਾ ਅਸੀਂ ਨਗਦ ਲਵਾਂਗੇ, ਕਹਿੰਦਾ ਉਹ ਤਾਂ ਦਿੰਦੇ ਨਹੀਂ ਇਹਨੂੰ ਤਾਂ, ਕਹਿੰਦਾ ਇਹਨੂੰ ਤਾਂ ਦੇਣੀ ਨਹੀਂ ਅਸੀਂ।
ਮੈਂ ਤਾਂ ਉਹਨਾਂ ਤੋਂ ਲੈ ਕੇ ਵੀ ਨਹੀਂ ਸੀ ਰਾਜੀ, ਮੈਂ ਤਾਂ ਉਹਨਾਂ ਨੂੰ ਕਿਹਾ ਨਹੀਂ ਮੈਨੂੰ ਬਾਲਣ ਦੇ ਦਿਓ, ਤੂੰ ਹੀ ਵਿੱਚ ਪਿਆ ਲੈ ਲਾ, ਲੈ ਲਾ ਬਾਲਣ ਲੈ ਲਾ। ਮੈਂ ਦੱਸੋ ਬਾਲਣ ਤੋਂ ਕੀ ਕਰਾਉਣਾ?
ਉਹ ਵਧੀਆ ਸੀ ਆ, ਹੁਣ ਕੰਜਰ ਦੀ ਡੱਕੇ ਚੁੱਕਦੀ ਫਿਰਦੀ ਆ, ਕਿੱਥੇ ਘਰੇ ਪਿਆ ਹੁੰਦਾ ਤੇਰੇ।
ਬੇ ਡੱਕੇ ਚੁਗਦੀਆਂ ਤਾਂਹੀਓ ਤੇਰੇ ਡਿੱਕੇ ਚੜੀਆਂ। ਜੇ ਮੈਂ ਬਾਲਣ ਲੈਣ ਦੀ ਕਮਲਿਆ ਤੇਰੇ ਕੋਲੇ ਕਿਵੇਂ ਆਉਂਦੀ ਮੈਂ?
ਆਹ ਕੰਮ ਨਹੀਂ ਨਾ ਬਣਨਾ ਸੀ ਜਿਹੜਾ ਅੱਜ ਬਣਿਆ।
ਹਾਂ, ਆਹ ਸੋਚ ਭੁੰਨਣਿਆ, ਆਹ ਕੰਮ ਨਹੀਂ ਸੀ ਬਣਨਾ ਜਿਹੜਾ ਅੱਜ ਬਣਿਆ ਤੇਰਾ।
ਫੇਰ ਹਾਂ, ਇਹੋ ਜਿਹਾ ਦਿਨ ਤਾਂ ਰੋਜ਼ ਚੜੇ, ਮੈਂ ਤਾਂ ਕਹਿੰਦਾ।
ਫੇਰ ਇਹ ਕੰਮ ਤੂੰ ਕਿੱਥੋਂ ਕਰ ਲੈਂਦਾ?
ਹਾਂ, ਇਹ ਤਾਂ ਗੱਲ ਮੈਂ ਕਰਦਾ, ਮੌਕਾ ਕਹਿੰਦਾ ਤਾਂ ਵਾਰ ਵਾਰ ਥੋੜ੍ਹੀ ਮਿਲਦਾ ਹੁੰਦਾ ਗਾ।
ਮੈਂ ਤਾਂ ਕਹਿੰਦਾ ਵਧੀਆ ਹਾਂਜੀ ਅੱਜ ਆ ਗਈ, ਨਾਲ ਤੇਰਾ ਮਤਲਬ ਸਰ ਗਿਆ, ਨਾਲੇ ਮੇਰਾ ਸਰ ਗਿਆ। ਬਾਲਣ ਨਾਲੇ ਉਹਦੇ ਨਾਲ ਮੈਂ ਹੱਥ ਪੜਵਾਉਂਦੀ। ਪੈਰ ਕੀ ਕਰਦੇ ਤੇ ਚਿੱਤੜਾ ਚਬੜੀ ਜਾਇਆ ਕਰਦੀ ਆ ਮੇਰੇ ਸੂਆ, ਪੈਰ ਪਾੜ ਦਿੰਦੇ ਮੇਰੇ, ਫੇਰ ਕੰਡਾ ਕਢਾਉਣ ਆਉਂਦੀ ਤੇਰੇ ਕੋਲੇ।
ਉਹ ਤਾਂ ਸਾਰਾ ਕੁਛ ਕਰਨਾ ਪੈਂਦਾ ਹੈ। ਜੇ ਮੇਰੀ ਗੱਲ ਸੁਣ, ਫਿਰ ਤਾਂ ਰੋਟੀ ਵੀ ਖਾਣੀ ਪੈਂਦੀ ਹੈ, ਉਹ ਵੀ ਮੂੰਹ 'ਚ ਪਾਉਣੀ ਪੈਂਦੀ ਹੈ।
ਤੇ ਉਹ ਤਾਂ ਕਰਨਾ ਪੈਂਦਾ ਸਾਰਾ ਕੁਛ।
ਫੇਰ
ਰੱਬ ਨੇ ਦੋ ਹੱਥ ਲਾਏ ਆ, ਢਿੱਡ ਲਾਇਆ ਆ, ਢਿੱਡ ਦੇ ਖਾਤਰ ਕਰਦੀ ਫਿਰਦੀ ਆ ਸਾਰਾ ਕੁਛ।
ਉਹ ਕੰਜਰ ਦੀ ਮਿਹਨਤ ਕਰਦੀ ਐ ਤਾਂ ਹੀ ਭੁੱਖੀ ਨੀ ਮਰਦੀ।
ਤੂੰ ਮਿਹਨਤ ਵੀ ਕਰਦੀ ਐ, ਤੂੰ ਵੀ ਕੁਛ ਪੱਲੇ ਲਾਉਣਾ, ਇਕੱਲੇ ਮਿਹਨਤ ਕੀ ਕਰਦੀ ਮੇਰੀ।
ਉਹ ਚੱਲ ਮੇਰੇ ਨਾਲ ਤਾਂ ਤੇਰਾ ਪਰਦਾ ਬਣਿਆਗਾ, 100 ਗੱਲਾਂ ਹੁੰਦੀਆਂ ਐ ਤਾਂ ਹੁਣ।
ਤੇ ਪੜਦਾ ਹੀ ਰੱਖੀ ਕਿਤੇ, ਦੇਖੀ ਮੇਰਾ ਇਹਦਾ ਨਾ ਕਿ ਦੱਖਣਾ ਪੜਦੇ ਜਮਾ।
ਮੈਂ ਤਾਂ ਅੱਜ ਤੱਕ ਕੰਜਰ ਦੀ ਦੱਸੀ ਨਹੀਂ ਕਿਸੇ ਨੂੰ ਵੀ ਮੇਰੀ ਬਣਦੀ ਉਹਦੇ ਨਾਲ।
ਜਿੱਦੇ ਦੱਸਤਾ ਵੇ ਆਪਣੀ ਉੱਦੀ ਕੁੱਟ ਜੂਗੀ। ਮੈਂ ਤਾਂ ਇੱਕ ਮਿੰਟ ਨਹੀਂ ਰੱਖਣੀ ਤੇਰੇ ਨਾਲ ਜੇ ਕਿਸੇ ਕੋਲ ਗੱਲ ਕਰਤੀ ਦਾਰੂ ਦੂਰੂ ਪੀ ਕੇ।
ਮੈਂ ਕੰਜਰ ਦੀ ਮੈਂ ਗੱਲਾਂ ਕਰਦਾ ਫਿਰਦਾ ਗਾ, ਮੈਨੂੰ ਕੀ ਲੋੜ ਪੈਂਦੀ ਹੈ?
ਦਾਰੂ ਪੀ ਕੇ ਤੇਰੇ ਗੱਲ ਘੱਟ ਪਚਦੀ ਐ।
ਲੈ, ਮੈਨੂੰ ਕੀ ਲੋੜ ਪੈਂਦੀ ਹੈ ਯਾਰ ਪੰਗੇ ਲੈਣ ਦੀ, ਹੈਂ?
ਲੋੜ ਪੈਂਦੀ ਐ, ਮੈਨੂੰ ਪਤਾ ਹੀ ਆ ਤੇਰਾ।
ਤੂੰ ਮੇਰੀ ਗੱਲ ਸੁਣ, ਹਾਂ ਹੁਣ ਕਿੱਦੇ ਆਵੇਂਗੀ ਐਂ ਦੱਸ ਕੇ ਜਾ।
ਵੀ ਘਰੇ ਹੀ ਆ ਗਈ, ਕਿਉਂ ਇੱਥੇ ਉਹ ਕਰਦਾ ਫਿਰਦਾ?
ਘਰੇ ਤਾਂ ਯਾਰ ਤੁਹਾਡੇ ਉੱਤੇ ਸ਼ੱਕ ਕਰਦੇ ਆ ਭਰਾ, ਮੈਂ ਨਹੀਂ ਆਉਂਦਾ, ਮੈਨੂੰ ਮਰਵਾ ਦੇਂਗੀ ਕੰਜਰ ਦੀ ਤੂੰ।
ਕੋਈ ਨਹੀਂ ਕਰਦੀ, ਉਹ ਤਾਂ ਦਿਹਾੜੀ ਤੇ ਵਗ ਜਾਂਦਾ ਮੇਰੇ ਘਰੋਂ। ਤੇ ਨਹੀਂ, ਮੈਂ ਤਾਂ ਪਹਿਲਾਂ ਮਾਰੀ ਜਾਊਂ। ਇੱਥੇ ਐਵੇਂ ਗੋਡੇ ਰਗੜਾਈ ਜਾਂਦੇ ਆ, ਉੱਥੇ ਬੈੱਡ ਆ, ਚਲੇ ਆਪਣੇ ਆਪਣੇ ਬੈੱਡਾਂ ਤੇ ਪੈ ਕੇ ਆਪਦਾ ਨਜ਼ਾਰਿਆਂ ਨਾਲ 2 ਘੰਟੇ ਪਏ, ਉੱਥੇ ਘੰਟਾ ਪਏ, ਅੱਧਾ ਘੰਟਾ ਪਏ, ਤੈਨੂੰ ਮੱਕਰਾ ਕੋਈ ਨਹੀਂ ਰੋਕਦਾ।
ਇੱਥੇ ਡਰ ਤਾਂ ਨਹੀਂ ਹੈਗਾ ਕਿਸੇ ਦਾ ਕੰਜਰ ਦੀ।
ਵੀ ਡਰ ਨਹੀਂ, ਇੱਥੇ ਥਾਂ ਨਹੀਂ ਚੱਜਦਾ।
ਕੋਈ ਥਾਂ ਕਿਉਂ ਨਹੀਂ ਚੱਜ ਦਾ, ਥੋੜਾ ਵਧੀਆ ਥਾਂ ਗਾ।
ਐਵੇਂ ਇੱਥੇ ਇਹਦੇ ਨਾਲ ਖਾਈ ਜਾਂਦੇ ਕਿੱਕਰਾਂ ਪਈਆ ਨਾਲ, ਕੋਈ ਸਵਾਦ ਵਾਲੀ ਗੱਲ ਹੈਗੀ ਆ?
ਕੋਈ ਸਵਾਦ ਤਾਂ ਫਿਰ ਇਹੀ ਜਿਹੀ ਹੁੰਦੇ ਇਹ। ਹੁਣ ਮੈਂ ਤੈਨੂੰ ਆਖਿਆ ਸੀ ਬਾਹਰ ਵਗ ਜਾਂਦੇ,
ਕੋਈ ਕਿੱਡਾ ਕੁ ਪੜਦਾ ਗਾ ਭਲਾ, ਇੱਥੋਂ ਦੀ ਕੋਈ ਆ ਜਾਂਦਾ, ਮੇਰੀ ਤਾਂ ਤੂੰ ਗੁੱਤ ਪਟਾ ਦਿੰਦਾ। ਇੱਥੇ ਕੀ ਪੜਦਾ ਸੀ ਜਿੱਥੇ ਹੁਣ ਆਪਾਂ ਖੇ ਖਾ ਕੇ ਆਏ ਆ?
ਕੋਈ 4 ਦਿਨ ਆਖਿਆ ਤੈਨੂੰ ਬਾਹਰ ਵਗ ਜਾਂਦੇ,
ਤੇ ਆਏ ਕਿਵੇਂ ਬਾਹਰ ਭੱਗ ਜਾ, ਮੇਰਾ ਟੱਬਰ ਹੈ ਮਗਰ, ਨਹੀਂ ਜਾ ਸਕਦੀ ਮੈਂ।
ਤੂੰ ਤਾਂ ਟੱਬਰ ਟੱਬਰ ਕਰੀ ਜਾਂਦੀ ਆ, ਭੈਣ ਚੋਦ ਤੈਨੂੰ ਘੁਮਾ ਲਿਆਉਣਾ। ਹੂੰ
ਵੀ ਨਹੀਂ ਘੁੱਕ ਸਕਦੀ ਮੈਂ ਨਹੀਂ ਜਾ ਸਕਦੀ।
ਚੱਲ ਮੇਰੀ ਗੱਲ ਸੁਣ, ਖੜੀ ਹੋ ਫਿਰ ਹੁਣ।
ਵੀ ਬਹਿ ਜਾ, ਮੇਰੇ ਤਾਂ ਬਾਹਲੀਆਂ ਲੱਤਾਂ ਦੁਖੀ ਜਾਂਦੀਆਂ ਨਾ।
ਓਏ ਲੱਤਾਂ ਦਾ ਦੁਬਾਰੇ ਹਟਾ ਦੇਣਾ, ਦੇਖ ਲੈ।
ਨਾ ਵੀ।
ਝੋਕਾ ਲਵਾ ਲਈ ਨਹੀਂ ਤਾਂ।
ਮੈਂ ਤਾਂ ਇੱਕ ਵਾਰੀ ਪਛਤਾਈ ਜਾਂਦੀ ਆ।
ਮੰਨ ਲੈ ਗੱਲ ਮੇਰੀ।
ਨਾ ਵੀ, ਹੁਣ ਤਾਂ ਫੇਰ ਸੁੱਕਦੀ।
ਲੱਤਾਂ ਤਾਂ ਕੰਜਰ ਦੀ ਮੈਂ ਦੱਬਦਾ ਨਾ।
ਹੁਣ ਤਾਂ ਪੰਜ ਸੱਤ ਦਾ ਝੱਕ ਨੂੰ ਜੀ ਨਹੀਂ ਕਰਦਾ ਇੱਧਰ। ਨਾ ਮੈਂ ਦੱਬ ਲੂੰਗੀ, ਕੋਈ ਦੇਖ ਲੂਗਾ ਮੈਂ ਕਿਹਾ ਮੈਂ ਦੱਬ ਲੂੰ ਕੋਈ ਨਾ।
ਹੈਂ, ਉਹ ਕੰਜਰ ਦੀ ਆਹ ਬਾਹਲੇ ਵੱਡੇ ਹੋ ਰਹੇ ਤੇਰੇ। ਹੈਂ,
ਤੇ ਵਧਣੀ ਐ ਜਦੋਂ ਖਿੱਚੀ ਜਾਂਦਾ ਗਾ, ਖਿੱਚੀ ਖਿੱਚ ਕੇ ਤਾਂ ਥੱਲੇ ਲਾਤੇ।
ਲੈ ਕੰਜਰ ਦੀ ਜਮਾ ਊਂ ਹੀ ਆਗੇ, ਮੋਟੀ ਵਾਲੇ ਆਗੇ ਹਨਾ।
ਤੇ ਬੱਸ ਕਰ, ਬੱਸ ਕਰ, ਜੀ ਜਾ ਕੱਚਾ ਹੁੰਦਾ ਇਹਦਾ ਵਿੱਚ।
ਕੀ ਕੱਚਾ ਕੰਜਰ ਦੀ ਕਿਵੇਂ ਹੋ ਜੂ?
ਤੇ ਹੁਣ ਹੋ ਗਿਆ ਜਿਹੜਾ ਕੁਝ ਹੋਣਾ ਸੀ, ਹੁਣ ਕੀ ਰਹਿ ਗਿਆ? ਹੁਣ ਜੀ ਕੱਚੇ ਹੋਊਗਾ।
ਇੱਥੇ ਹੀ ਚੁੰਗਲਾ ਨਾ ਮੈਂ ਤਾਂ।
ਲਾ ਰਹਿਣ ਦੇ, ਚੁੰਗ ਲੈਂਦਾ ਇੱਥੇ ਚੁੰਗਲ ਤਾਂ ਬਹੁਤ ਕੁਝ ਕਰਦਾ ਹੈ।
ਹੈਂ, ਚੱਲ ਫਿਰ ਖੜੀ ਹੋ। ਆਏ ਹਾਏ, ਫੜ ਕੇ ਖੜਾ ਕਰਨਾ ਪਊਗਾ ਤੈਨੂੰ ਮੈਨੂੰ।
ਲੈ ਆ ਜਾ ਵੀ ਮੱਗਰਾ।
ਫੜੀ ਮਾੜਾ ਜਿਹਾ। ਓਹ ਹੋ ਹੋ।
ਉਦੋਂ ਤਾਂ ਹਟਿਆ ਨੀ ਗਾ।
ਉਹ ਕੰਜਰ ਦੀ ਹਟਾਂ ਕਿਵੇਂ ਜੀ ਬਾਲਾ।
ਉਦੋਂ ਤਾਂ ਮੈਂ ਆਖਿਆ ਉਹ ਤਾਂ ਮੈਂ ਕਿਹਾ ਬੱਸ ਕਰ ਵੀ, ਨਹੀਂ ਨਹੀਂ।
ਉਹ ਕੰਜਰ ਦੀ ਤੇਰੇ ਨਾਲ ਮੇਰਾ ਜੀ ਬਾਹਲਾ ਕਰਦਾ ਵੀ ਕਰੀ ਜਾਵਾਂ ਕਰੀ ਜਾਵਾਂ।
ਵੀ ਮੱਗਰਾ ਆਏ ਹੱਥ ਨਾ ਧਰਿਆ ਕਰ, ਆਪਣਾ ਤੋਂ ਸ਼ੱਕ ਹੋ ਜਾਊਗਾ, ਕੋਈ ਦੇਖ ਲੂਗਾ ਇੱਥੇ।
ਉਹ ਚੱਕਾਂ ਨੂੰ ਕੁਛ ਨੀ ਦੇਖਣ, ਕੁਛ ਨਹੀਂ ਹੁੰਦਾ।
ਹੁਣ ਤੂੰ ਬਥੇਰਾ ਕੁਛ ਕਰ ਲਿਆ। ਤੇ ਸੱਚ ਜਿਹੜੇ ਕੰਮ ਆਈ ਉਹ ਤਾਂ ਮੇਰਾ ਕਰ ਦੇ।
ਕਰ ਤਾਂ ਦਿੱਤਾ, ਹੁਣ ਕਿੰਨੇ ਕੁ ਵਾਰੀ ਕਰਾਏਂਗੀ?
ਤੇ ਲੱਕੜਾਂ ਤਾਂ ਲੈ ਜਾਂਦੇ ਮੈਨੂੰ ਚਾਰ, ਹੁਣ ਘਰੇ ਤਾਂ ਵੜਦੀ ਹੋ ਜੂ ਮੈਂ।
ਓਏ ਲੱਕੜਾਂ ਨੂੰ ਛੱਡ ਪਰੇ, ਕਿਹੜਾ ਕਿਹੜਾ ਮੱਥਾ ਮਾਰੇਂਗੀ ਤੂੰ, ਵਗ ਜਾ ਹੁਣ।
ਚਾਹੋ ਉੱਥੋਂ ਚੁਕਾ ਦੀ ਫਿਰ ਮੈਨੂੰ।
ਹੈਂ,
ਐਂ ਕਰ, ਪਤਾਸੇ ਚੋਂ ਚੁਕਾ ਦੀ ਮੈਨੂੰ।
ਓਏ ਸਾਰੇ ਕਿਤੋਂ ਚੁਕਾ ਦੂੰਗਾ। ਮੇਰੀ ਗੱਲ ਸੁਣ, ਹੁਣ ਸਿਲੰਡਰ ਵਗ ਗਿਆ ਘਰੇ, ਕਿਉਂ ਮੱਥਾ ਮਾਰਦੀ ਆਂ?
ਹਾਂ। ਉਹ ਨਾ ਵੀ ਲੈ ਕੇ ਜਾਊਂ ਲੱਕੜਾਂ ਤਾਂ ਇਹਨਾਂ ਦੇ।
ਲੈ ਲੱਕੜਾਂ ਕਿੱਥੇ ਲੈ ਕੇ ਜਾਏਂਗੀ? ਮੇਰੀ ਗੱਲ ਸੁਣ ਲੈ, ਹੁਣ ਕਿੱਦੇ ਆਵੇਂਗੀ ਦੱਸ ਜਰਾ।
ਹਾਂ। ਮੈਂ ਪਰਸੋਂ ਅੱਜ ਤੂੰ ਘਰੇ ਆ ਜਾਈਂ ਕੱਲ੍ਹ ਨੂੰ ਮੱਗਰ।
ਘਰੇ ਨਹੀਂ ਆਉਣਾ ਮੈਂ, ਘਰੇ ਤਾਂ ਫਸਾ।
ਮੈਂ ਤੈਨੂੰ ਫੋਨ ਕਰ ਦੂੰਗੀ।
ਪੱਕਾ?
ਹਾਂ ਹਾਂ, ਪੱਕਾ ਪੱਕਾ ਫੋਨ ਕਰ ਦੂੰਗੀ।
ਜਿਵੇਂ ਅੱਜ ਨਜ਼ਾਰਾ ਦਿੱਤਾ ਨਾ, ਐਵੇਂ ਦੇਵੀਂ।
ਕੋਈ ਨਾ, ਮੈਂ ਤੈਨੂੰ ਫੋਨ ਕਰ ਦੂੰਗੀ।
ਚੰਗਾ ਫਿਰ ਵਗ ਜਾ।
ਚੱਲ ਮੈਂ ਜਾਂਦੀ ਆ, ਆ ਜੀ ਕਿਤੇ ਮੈਂ ਉਡੀਕੀ ਜਾਵਾਂ ਤੈਨੂੰ ਕੱਲ੍ਹ ਨੂੰ।
ਓਏ ਆ ਜੂ ਆ ਜੂ,
ਫਿਰ ਮੁੜ ਕੇ ਦੇਖ ਲਾ ਭੁੱਲਣਾ, ਮੈਂ ਫੋਨ ਨਹੀਂ ਕਰਨਾ।
ਕੋਈ ਨਹੀਂ ਆ ਜੂ।
ਠੀਕ ਆ।
ਲੈ ਮੱਘਰਾ ਕੰਜਰ ਦਾ ਇਹੋ ਜਿਹਾ ਕੰਮ ਕੰਜਰ ਦਾ ਐਂ ਕੰਜਰ ਦਾ ਕਿਸੇ ਨੂੰ ਪਤਾ ਨਾ ਲੱਗ ਜੀ। ਨੱਡੀ ਦਾ ਠੀਕ ਹੈ, ਜਦੋਂ ਜੀ ਕਰਦਾ ਉਦੋਂ ਚਿੰਬੜ ਜਾਂਦੇ ਇਹਨੂੰ। ਹੈਂ, ਉਹ ਤਾਂ ਰਾਹ ਦਿੰਦੀ ਨਹੀਂ ਸੀਗੀ, ਅੱਜ ਮਸਾਂ ਫਸੀ ਹੈਗੀ। ਚੱਲ ਕੇ ਨਾ ਅੱਜ ਕੰਮ ਬਣ ਗਿਆ ਤੇ ਇਹਨੂੰ ਸਿਲੰਡਰ ਸਲੂੰਡਰ ਜਿਹਾ ਲੈ ਕੇ ਦੇਤਾ, ਤੇ ਹੁਣ ਇਹ ਹੋਰ ਤਾਂ ਕਿਸੇ ਕੋਲੇ ਜਾਂਦੀ ਨਹੀਂ, ਆਪਣੇ ਕੋਲ ਹੀ ਆਇਆ ਕਰੂਗੀ, ਕਿਉਂਕਿ ਅੱਜ ਤਕੜੀ ਝੁੱਟੀ ਲੱਗੀ ਹੈ ਨਾ ਤੇ।